ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀਆਂ ਪਿੰਡ ਜਾਰਜਪੁਰਾ 'ਚ ਐਕਸਾਈਜ਼ ਮਹਿਕਮਾ ਅਤੇ ਪੰਜਾਬ ਪੁਲਿਸ ਅਤੇ ਸ਼ਰਾਬ ਠੇਕੇਦਾਰਾਂ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਕਾਫੀ ਘਰਾਂ 'ਚ ਕੀਤੀ ਗਈ ਰੇਡ ਦੌਰਾਨ ਵੱਡੀ ਮਾਤਰਾ 'ਚ ਕੱਚੀ ਅਤੇ ਪੱਕੀ ਲਾਹਣ ਬਰਾਮਦ ਹੋਈ, ਜੋ ਕਿ ਲੋਕਾਂ ਨੇ ਆਪਣੇ ਘਰਾਂ 'ਚ ਲੁਕਾ ਕੇ ਵੱਡੇ ਡਰੰਮ, ਕੈਨੀਆਂ ਆਦਿ 'ਚ ਪਾ ਕੇ ਵੇਚਣ ਨੂੰ ਰੱਖੀ ਸੀ। ਇਸ ਮੌਕੇ ਸ਼ਰਾਬ ਠੇਕੇਦਾਰ ਰਮਨ ਕੁਮਾਰ ਅਰੋੜਾ ਨੇ ਦੱਸਿਆ ਕਿ ਸਾਡੇ ਠੇਕਿਆਂ ਤੇ ਜਦੋਂ ਵਿਕਰੀ ਘਟੀ ਤੇ ਸਾਨੂੰ ਮੁਖਬਰਾਂ ਨੇ ਦੱਸਿਆ ਕਿ ਜਾਰਜਪੁਰ ਪਿੰਡ ਦੇ ਕੁਝ ਘਰਾਂ 'ਚ ਦੇਸੀ ਸ਼ਰਾਬ ਬਣਾ ਕੇ ਵੇਚਣ ਦਾ ਨਜਾਇਜ਼ ਕਾਰੋਬਾਰ ਚੱਲ ਰਿਹਾ ਹੈ, ਜਿਸ ਦੀ ਪ੍ਰਸ਼ਾਸਨ ਦੇ ਸਹਿਯੋਗ ਨਾਲ ਧਰ ਪਕੜ ਕਰਕੇ ਪਰਚੇ ਕਰ ਦਿੱਤੇ ਗਏ ਹਨ ਤੇ ਨਜਾਇਜ਼ ਲਾਹਣ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਹੈ। ਸ਼ਰਾਬ ਠੇਕੇਦਾਰ ਰਮਨ ਅਰੋੜਾ ਨੇ ਦੱਸਿਆ ਕਿ ਜਾਰਜਪੁਰ ਤੋਂ ਇਲਾਵਾ ਹੋਰ ਵੀ ਕਈ ਪਿੰਡਾਂ 'ਚ ਨਜਾਇਜ਼ ਲਾਹਣ ਦਾ ਕਾਰੋਬਾਰ ਚੱਲ ਰਿਹਾ ਹੈ, ਜਿਸ ਦੀ ਛਾਪੇਮਾਰੀ ਕਰਕੇ ਇਸ ਨਜਾਇਜ਼ ਕਾਰੋਬਾਰ ਨੂੰ ਖਤਮ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਸਾਡੇ ਪੱਤਰਕਾਰ ਗੌਰਵ ਮੜੀਆ ਦੀ ਕਪੂਰਥਲਾ ਤੋਂ ਵਿਸ਼ੇਸ਼ ਰਿਪੋਰਟ।
ਕਿ ਨਸ਼ਾ ਖਤਮ ਕਰਨਾ, ਕਿੱਦਾਂ ਦਾ ਗੰਦਾ ਨਸ਼ਾ ਜਿਹੜਾ ਕਿ ਇਸ ਪ੍ਰਕਾਰ ਖਤਮ ਕਰਨਾ ਬਣਦਾ ਹੈ। ਪੰਜਾਬ ਪੁਲਿਸ, ਸਾਡੀ ਪੰਜਾਬ ਪੁਲਿਸ ਇੱਥੇ ਦੇ ਜਿਹੜੇ ਹੈਗੇ ਨੇ ਐਸਐਚਓ ਸਾਹਿਬ ਸੁਲਤਾਨਪੁਰ ਦੇ, ਉਹਨਾਂ ਨੇ ਸਾਡੇ ਨਾਲ ਬੜਾ ਸਹਿਯੋਗ ਦਿੱਤਾ, ਹਰਜਿੰਦਰ ਸਿੰਘ ਉਹਨਾਂ ਨੇ, ਹੋਰ ਵੀ ਟੀਮ ਮੈਂਬਰ ਸਾਰੇ ਹੈਗੇ ਨੇ।
ਨਹੀਂ, ਨਹੀਂ, ਇੱਧਰ ਖੋਲੋ, 50 ਨਾਲ।
ਕੱਲ੍ਹ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਪੁਲਿਸ ਲੈ ਕੇ ਕੁਝ ਇਲਾਕੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਤੇ ਕੀ ਕੀ ਬਰਾਮਦ ਹੋਇਆ? ਕਿਹੜਾ ਪਿੰਡ ਸੀ ਉਹ?
ਇਹ ਇੱਦਾਂ ਵੀ ਜੀ, ਇਹ ਸੁਲਤਾਨਪੁਰ ਦੇ ਵਿੱਚ ਪਿੰਡ ਜਾਰਜਪੁਰ ਪਿੰਡ ਹੈ।
ਇਸ ਪਿੰਡ ਦੇ ਵਿੱਚ ਵੀ ਕਦੀ ਇੰਨੀ ਮਾਤਰਾ 'ਚ ਅੱਜ ਤੱਕ ਦਾਰੂ ਫੜ ਨਹੀਂ ਹੋਈ, ਜਦ ਕਿ ਇੱਥੋਂ ਦੀ ਕਦੀ ਖਬਰ ਵੀ ਕੋਈ ਆਉਂਦੀ ਹੁੰਦੀ ਸੀ ਕਿ ਇੱਥੇ ਦਾਰੂ ਵਿਕਦੀ ਆ। ਬਾਕੀ ਦੀ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਈ ਤੇ ਅਸੀਂ ਆਪਣੇ ਐਕਸਾਈਜ਼ ਮਹਿਕਮੇ ਨਾਲ, ਅਫਸਰਾਂ ਨਾਲ, ਈਟੀਓ ਸਾਹਿਬਾਨ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਤੋਂ ਸਾਡੇ ਨਾਲ ਤਿੰਨ ਇੰਸਪੈਕਟਰ ਸਾਹਿਬ ਤੇ ਨਾਲ ਉਹਨਾਂ ਦੇ ਐਕਸਾਈਜ਼ ਮੁਲਾਜ਼ਮ ਔਰ ਸਾਡੇ ਕਿਰਪਾ ਦੀ ਟੀਮ ਸੀ, ਪਲੱਸ ਸੁਲਤਾਨਪੁਰ ਥਾਣੇ ਦੀ ਪੁਲਿਸ ਵਾਲੀ ਟੀਮ ਸੀ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਉਹ ਬੜੀ ਭਾਰੀ ਮਾਤਰਾ ਦੇ ਵਿੱਚ ਅੱਠ ਨੌ ਘਰਾਂ ਦੇ ਵਿੱਚੋਂ ਜਿਹੜੇ ਘਰ 'ਚ ਵੀ ਵੜੇ, ਉਹਨਾਂ ਦੇ ਬਾਥਰੂਮਾਂ ਦੇ ਵਿੱਚ, ਕਿਸੇ ਦੀ ਰਸੋਈ ਦੇ ਵਿੱਚ ਲਵੀ ਕੁਛ ਦਾਰੂ ਕੱਢੀ ਹੋਈ ਸੀ, ਐਬਸੈਂਟ ਪਈ ਸੀ। ਤਕਰੀਬਨ 200-200 ਲੀਟਰ ਦੇ ਭਰੇ ਹੋਏ ਡਰਮ ਜਿਹੜੇ ਕਿ ਤਿਆਰ ਸੀ, ਚਾਹੇ ਉਹ ਸ਼ਾਮ ਨੂੰ ਕੱਢ ਦਿੰਦੇ, ਜੇ ਅਸੀਂ ਇੱਕ ਦਿਨ ਲੇਟ ਹੋ ਜਾਂਦੇ ਤੇ ਹੋ ਸਕਦਾ ਹੈ ਕਿ ਉਹ ਦਾਰੂ ਕੱਢ ਕੇ ਤੇ ਆਲੇ ਦੁਆਲੇ ਸਾਰੇ ਸਪਲਾਈ ਕਰ ਦਿੰਦੇ ਸੀ।
ਤੇ ਕਿਹੜੇ ਕਿਹੜੇ ਬੰਦਿਆਂ ਦੇ ਉੱਤੇ ਪਰਚਾ ਜਿਹੜਾ ਦਰਜ ਹੋਇਆ ਇਸ ਮਾਮਲੇ 'ਚ?
ਇਹ ਅੱਠ ਪਰਚੇ ਦਰਜ ਹੋਏ ਜੀ। ਚਾਰ ਪਰਚੇ ਤਾਂ ਸਾਨੂੰ ਆ ਚੁੱਕੇ, FIR ਆ ਚੁੱਕੀਆਂ ਨੇ ਤੇ ਚਾਰ FIR ਦਰਜ ਹੋ ਗਈਆਂ ਨੇ। ਉਹ ਜਿਨ੍ਹਾਂ ਵਿੱਚੋਂ ਇੱਕ ਕੋਈ ਰਕੇਸ਼ ਕੁਮਾਰ ਕੇਛਾ ਹੈ, ਉਹ ਕਸ਼ਮੀਰ ਦਾ ਹੈ ਤੇ ਇੱਕ
ਰਮਨ ਜੀ, ਜਿਹੜੇ ਬੰਦੇ ਦੇ ਪਰਚੇ ਦਰਜ ਹੋਏ ਆ, ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗਾ ਵਾ?
ਹਾਂਜੀ, ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗੇ ਆ, ਬਟ ਸਾਡੇ ਕੋਲ ਕਦੀ ਵੀ ਇਸ ਪਿੰਡ ਦੀ, ਜਾਰਜਪੁਰ ਦੀ ਇਨਫੋਰਮੇਸ਼ਨ ਆਈ ਨਹੀਂ। ਪਰ ਜਦੋਂ ਅਸੀਂ ਦੇਖਿਆ ਕਿ ਇੱਥੇ ਤਾਂ ਸਾਰਾ ਪਿੰਡ ਹੀ ਕਰਦਾ ਪਿਆ, ਔਰ ਸਾਡੀ ਜਿਹੜੀ ਸੇਲ ਸੀ ਠੇਕੇ ਦੀ, ਜਿਹੜੀ 40,000 ਰੁਪਏ ਅਸੀਂ ਲਾ ਰਹੇ ਸੀ, ਉਹ 4000 ਰਹਿ ਗਈ। ਸਾਨੂੰ ਤਾਂ ਇਹ ਲੱਗ ਰਿਹਾ ਸੀ ਕਿ ਪਾਣੀ ਕਰਕੇ ਹਲਾਂ ਦੀ ਮਾਰ ਨਾਲ ਲੋਕੀ ਉੱਧਰ ਲੱਗੇ ਹੋਏ ਨੇ, ਤੇ ਅਸੀਂ ਵੀ ਉਸ ਕਰਕੇ ਕਿ ਆਲੇ ਦੁਆਲੇ ਰੇਡਾਂ ਕਰਨੀਆਂ ਬੰਦ ਕੀਤੀਆਂ ਹੋਈਆਂ ਸੀ। ਇਹਨਾਂ ਲੋਕਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ। ਇਹ ਪਾਣੀ ਦੀ ਆੜ ਦੇ ਵਿੱਚ ਆਹ ਕੁਛ ਕੰਮ ਕਰੀ ਜਾਂਦੇ ਪਏ ਸੀ। ਉਹ ਸਾਡੇ ਰੈਵਨਿਊ ਨੂੰ ਜਿੰਨਾ ਕੋਈ ਲਾਸ ਹੋਇਆ ਵਾ, ਉਹ ਅਸੀਂ ਜਾਣਦੇ ਹਾਂ। ਇੱਕ ਮਹੀਨਾ ਡੇਢ ਮਹੀਨਾ ਸਾਡੀਆਂ ਸੇਲਾਂ ਮਰੀਆਂ ਨੇ ਤੇ ਅਸੀਂ ਪਾਣੀ ਦੇ ਚੱਕਰ 'ਚ ਰਹਿ ਗਏ ਕਿ ਨਹੀਂ ਚੰਗਾ ਨਹੀਂ ਲੱਗਦਾ। ਬਟ ਇਹ ਲੋਕ ਤਾਂ ਆਪਣੀ ਸ਼ਰਾਬ ਹੋਰ ਧੜੱਲੇ ਨਾਲ ਵੇਚਣ ਡਏ ਸੀ। ਉਸ ਪਿੰਡ 'ਚ ਦੋ ਗਲੀਆਂ ਸੀ, ਦੋਨਾਂ ਗਲੀਆਂ 'ਚੋਂ ਇੱਕ ਚਾਰ ਘਰਾਂ 'ਚੋਂ, ਦੂਜੇ ਚਾਰ ਘਰਾਂ 'ਚੋਂ, ਅੱਠ ਘਰਾਂ ਦੇ ਵਿੱਚੋਂ ਵੀ ਰੱਜ ਕੇ ਦਾਰੂ ਮਿਲੀ ਹੈ, ਜਿਹੜੀ ਕਿ ਘੱਟੋ ਘੱਟ ਵੀ 2000 ਲੀਟਰ ਤੋਂ ਉੱਪਰ ਦਾਰੂ ਹੋਈ।
ਰਮਨ ਜੀ, ਇਹ ਤਾਂ ਜਾਰਜਪੁਰ ਦੀ ਗੱਲ ਹੋਈ, ਜਿਹੜੇ ਮੰਡ ਏਰੀਏ ਹੈਗੇ ਆ, ਦਰਿਆ ਦੇ ਕੰਢੇ ਕਾਫੀ ਪਿੰਡ ਹੈਗੇ ਜਿਹੜੇ ਦਰਿਆਈ ਜ਼ਮੀਨਾਂ ਤੇ ਜਿਹੜੇ ਦੇਸੀ ਲਾਹਣ ਦਾ ਕਾਰੋਬਾਰ ਚੱਲਦਾ ਧੜੱਲੇ ਨਾਲ, ਉਹਦੇ ਬਾਰੇ ਤੁਸੀਂ ਕੀ ਕੀ ਕਹੋਗੇ?
ਦੇਖੋ ਜੀ, ਕਿੰਨੇ ਵੀ ਹਾਦਸੇ ਹੋ ਚੁੱਕੇ ਨੇ। ਪਹਿਲਾਂ, ਅੱਜ ਤੋਂ ਪਹਿਲਾਂ 5-6 ਸਾਲ ਪਹਿਲਾਂ ਕਾਂਗਰਸ ਸਰਕਾਰ ਟਾਈਮ ਤੇ ਤਰਨਤਾਰਨ ਕਾਂਡ ਹੋਇਆ ਸੀ, ਕਿੰਨੀਆਂ ਮੌਤਾਂ ਹੋ ਗਈਆਂ ਸੀ। ਉਸ ਤੋਂ ਬਾਅਦ ਆਏ ਥੋੜ੍ਹੀ ਦੇਰ ਪਹਿਲਾਂ ਹੀ ਮਜੀਠਾ ਕਾਂਡ ਹੋ ਕੇ ਲੰਘਿਆ ਹੈ। ਉਹਦੇ ਵਿੱਚ ਕਿੰਨੀਆਂ ਜ਼ਿਆਦੀਆਂ ਮੌਤਾਂ ਹੋ ਚੁੱਕੀਆਂ। ਲੋਕਾਂ ਨੂੰ ਫਿਰ ਨਹੀਂ ਸਮਝ ਆ ਰਹੀ ਕਿ ਇਹ ਕਿਹੜੀ ਦਾਰੂ ਪਿਆ ਰਹੇ ਨੇ। ਵਿੱਚ ਕੱਲ੍ਹ ਜਦੋਂ ਇਹ ਦਾਰੂ ਦੀ ਵੀਡੀਓ ਬਣਦੀ ਪਈ ਸੀ, ਉਹਨਾਂ ਵਿੱਚ ਕੀੜੇ ਮੱਛਰ ਉਹਦੇ ਤੁਰੇ ਫਿਰਦੇ ਸੀ ਤੇ ਉਹ ਸਭ ਜ਼ਹਿਰੀਲੀ ਚੀਜ਼ਾਂ ਨੇ, ਠੀਕ ਹੈ। ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਹੈ, ਪਾਣੀ ਹੜ੍ਹ ਆਏ ਹੋਏ ਨੇ, ਜੇ ਉਹਦੇ ਵਿੱਚ ਕੋਈ ਸੱਪ ਜਾਂ ਕੋਈ ਉੱਦਾਂ ਜ਼ਹਿਰੀਲੀ ਚੀਜ਼ ਫਿਰ ਜਾਵੇ ਤੇ ਜਿਹਨੇ ਪੀਣੀ ਹੈ ਉਹਨੇ ਤਾਂ ਮਰਨਾ ਹੀ ਹੈ। ਤੇ ਲੋਕ ਇਸ ਗੱਲ ਨੂੰ ਸਮਝ ਨਹੀਂ ਰਹੇ ਔਰ ਇਹ ਤਿਆਰ ਜਿਹੜੀ ਚੀਜ਼ ਨੂੰ ਹਫਤਾ ਲੱਗਦਾ ਹੈ, ਇਹ 2-3 ਦਿਨ ਚ ਤਿਆਰ ਕਰਦੇ ਆ। ਰੱਬ ਜਾਣੇ ਕਿਹੜਾ ਕੈਮੀਕਲ ਪਾਉਂਦੇ ਆ, ਕੀ ਪਾਉਂਦੇ ਆ, ਇੰਨੀ ਜਲਦੀ ਤਿਆਰ ਕਰਕੇ ਇਹ ਆਸੇ ਪਾਸੇ ਲੋਕਾਂ ਨੂੰ ਸਪਲਾਈ ਕਰ ਦਿੰਦੇ ਆ। ਤੇ ਸਾਡੇ ਜਿਹੜੀ ਰੈਵਨਿਊ ਠੇਕੇ ਦੀ ਸੇਲਾਂ ਨੇ, ਉਹ ਇੰਨੀਆਂ ਲੋਸ ਜਾ ਰਹੀਆਂ ਨੇ, ਸਾਡੇ ਤੋਂ ਘਾਟਾ ਵੀ ਪੂਰਾ ਹੋ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਹੋਰ ਇਦਾਂ ਦੀ ਛਾਪੇਮਾਰੀ ਜਾਰੀ ਰਹੂਗੀ?
ਬਿਲਕੁਲ ਜੀ, ਅਸੀਂ ਅੱਜ ਵੀ ਕਰ ਰਹੇ ਹਾਂ ਜੀ। ਐਕਸਾਈਜ਼ ਮਹਿਕਮੇ ਰੇਡਿੰਗ ਲਾਜ਼ਮੀ ਕੀਤੀ ਹੈ ਜੀ ਔਰ ਤਕਰੀਬਨ ਅਸੀਂ ਇਹ ਹੁਣ ਰੇਡਾਂ ਲਗਾਤਾਰ ਜਾਰੀ ਰੱਖਾਂਗੇ। ਔਰ ਜਿਹੜੀਆਂ FIR ਕਾਫੀ ਹੋ ਚੁੱਕੀਆਂ ਸੀ, ਇਹ ਇੱਕ ਹੈਗਾ ਜੀ ਕੇਛਾ ਪੁੱਤਰ ਕਸ਼ਮੀਰਾ ਵਾਸੀ ਜਾਰਜਪੁਰ, ਥਾਣਾ ਸੁਲਤਾਨਪੁਰ, ਇੱਕ ਅਮਰਜੀਤ ਸਿੰਘ ਪੁੱਤਰ ਜੰਗ ਸਿੰਘ ਵਾਸੀ ਜਾਰਜਪੁਰ, ਇੱਕ ਸਾਬੀ ਪੁੱਤਰ ਸੋਹਣ ਲਾਲ ਵਾਸੀ ਜਾਰਜਪੁਰ, ਇੱਕ ਅਸ਼ੋਕ ਕੁਮਾਰ ਸਾਹਨੀ, ਹਾਂਜੀ, ਇੱਕ ਅਸ਼ੋਕ ਕੁਮਾਰ ਸਾਹਨੀ ਹੈ ਜੀ। ਇਹ ਚਾਰ ਪਰਚੇ ਜਿਹੜੇ ਕਿ ਕੱਲ੍ਹ ਰਾਤ ਨੂੰ ਦਰਜ ਕੀਤੇ ਗਏ ਨੇ, ਬਾਕੀ ਚਾਰ ਮੁਕੱਦਮੇ ਉਹ ਦਰਜ ਹੋ ਰਹੇ ਹਨ।